ਕਹਾਣੀ ਮਰਜ਼ੀ ਦੀ ਨੂੰਹ, ਲੇਖਿਕਾ ਰਜਨੀ ਬਾਲਾ। ਇੱਕ ਪਿੰਡ ਦੇ ਦੋ ਜੁੜਵਾ ਭਰਾ ਰਾਮ ਤੇ ਸ਼ਾਮ ਸਨ। ਦੋਹਾਂ ਦਾ ਵਿਆਹ ਰੱਖਿਆ ਹੋਇਆ ਸੀ। ਘਰ ਵਾਲੇ ਬਹੁਤ ਅਮੀਰ ਸਨ। ਵਿਆਹ ਨੂੰ ਥੋੜ੍ਹੇ ਦਿਨ ਹੀ ਬਚੇ ਸਨ। ਸ਼ਾਨ ਨਾਲ ਤਿਆਰੀਆਂ ਚੱਲ ਰਹੀਆਂ ਸਨ। ਪਰ ਰਾਮ ਖੁਸ਼ ਨਹੀਂ ਸੀ, ਕਿਉਂਕਿ ਉਹ ਨਿਸ਼ਾ ਨੂੰ ਪਸੰਦ ਕਰਦਾ ਸੀ। ਨਿਸ਼ਾ ਵੀ ਰਾਮ ਨੂੰ ਪਸੰਦ ਕਰਦੀ ਸੀ, ਪਰ ਉਹ ਬਹੁਤ ਗਰੀਬ ਪਰਿਵਾਰ ਤੋਂ ਸੀ। ਰਾਮ ਨੇ ਨਿਸ਼ਾ ਨੂੰ ਭੱਜਣ ਲਈ ਕਿਹਾ, ਪਰ ਨਿਸ਼ਾ ਨੇ ਕਿਹਾ, ਮੈਂ ਮੇਰੇ ਪਾਪਾ ਦੀ ਮਰਜ਼ੀ ਤੋਂ ਬਿਨਾਂ ਵਿਆਹ ਨਹੀਂ ਕਰਵਾਉਣਾ। ਰਾਮ ਨਿਸ਼ਾ ਦੇ ਪਾਪਾ ਨੂੰ ਵੀ ਮਿਲਿਆ, ਪਰ ਉਸਦੇ ਪਾਪਾ ਨੇ ਹੱਥ ਜੋੜ ਕੇ ਰਾਮ ਨੂੰ ਮਨ੍ਹਾ ਕਰ ਦਿੱਤਾ, ਇਹ ਆਖ ਕੇ ਕਿ ਤੁਹਾਡੇ ਘਰਦਿਆਂ ਨੇ ਮੰਨਣਾ ਨਹੀਂ ਤੇ ਸਾਰੇ ਪਿੰਡ 'ਚ ਮੇਰੀ ਧੀ ਨੂੰ ਤੇ ਮੈਨੂੰ ਲੋਕਾਂ ਨੇ ਬਦਨਾਮ ਕਰਨਾ ਕਿ ਪੈਸਿਆਂ ਲਈ ਤੁਹਾਨੂੰ ਫਸਾਇਆ ਏ। ਰਾਮ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਮੰਨੇ। ਅਖੀਰ ਰਾਮ ਨੇ ਮਰਨ ਦਾ ਫੈਸਲਾ ਕੀਤਾ। ਉਸਨੇ ਸੁਸਾਈਡ ਨੋਟ ਲਿਖਿਆ ਤੇ ਨਹਿਰ 'ਚ ਛਲਾਂਗ ਲਗਾਉਣ ਲਈ ਚਲਾ ਗਿਆ। ਉਸ ਦੀ ਕਿਸਮਤ ਚੰਗੀ ਸੀ ਕਿ ਉਸਦੇ ਭਰਾ ਸ਼ਾਮ ਨੇ ਨੋਟ ਦੇਖ ਲਿਆ ਤੇ ਸਮੇਂ ਤੇ ਰਾਮ ਨੂੰ ਰੋਕ ਲਿਆ। ਹੁਣ ਉਸਦੇ ਘਰਦਿਆਂ ਨੂੰ ਸਭ ਪਤਾ ਸੀ। ਗਰੀਬ ਪਰਿਵਾਰ ਦੀ ਕੁੜੀ ਨਿਸ਼ਾ ਲਈ ਕੋਈ ਵੀ ਰਾਜ਼ੀ ਨਹੀਂ ਹੋ ਰਿਹਾ ਸੀ, ਪਰ ਰਾਮ ਆਪਣੀ ਮਰਜ਼ੀ ਤੇ ਅੜਿਆ ਰਿਹਾ। ਰਾਮ ਦੀ ਮਾਂ ਰੋਣ ਲੱਗੀ ਸੀ, ਕੁਝ ਤਾਂ ਸੋਚੋ, ਜੇ ਇਸਨੇ ਕੁਝ ਕਰ ਲਿਆ ਤੇ ਠੀਕ ਹੈ। ਰਾਮ ਦੇ ਪਾਪਾ ਨੇ ਕਿਹਾ, ਜੇ ਤੂੰ ਨਿਸ਼ਾ ਨਾਲ ਵਿਆਹ ਕਰਵਾਉਣਾ ਹੈ ਤਾਂ ਮੈਂ ਤੈਨੂੰ ਜਾਇਦਾਦ 'ਚੋਂ ਕੁਝ ਵੀ ਨਹੀਂ ਦੇਵਾਂਗਾ। ਕਿੰਨੇ ਵੱਡੇ ਪਰਿਵਾਰ ਦੀ ਕੁੜੀ ਹੈ ਜਿਸ ਨਾਲ ਤੇਰਾ ਵਿਆਹ ਪੱਕਾ ਕੀਤਾ ਹੈ। ਸਾਡੀ ਹੈਸੀਅਤ ਤਾਂ ਦੇਖ ਲੈਂਦਾ। ਸਾਰੀਆਂ ਅਮੀਰ ਕੁੜੀਆਂ ਛੱਡ ਕੇ ਤੈਨੂੰ ਗਰੀਬ ਦੀ ਕੁੜੀ ਹੀ ਪਸੰਦ ਆਈ। ਪਾਪਾ, ਨਿਸ਼ਾ ਸੰਸਕਾਰੀ ਹੈ, ਪੈਸੇ ਨੂੰ ਕੀ ਕਰਨਾ, ਉਹ ਬਹੁਤ ਚੰਗੀ ਹੈ। ਪਲੀਜ਼ ਪਾਪਾ, ਮੰਨ ਜਾਓ। ਰਾਮ ਨੇ ਹੱਥ ਜੋੜ ਕੇ ਕਿਹਾ, ਠੀਕ ਹੈ, ਵਿਆਹ ਤੱਕ ਤੇ ਸਾਰੀਆਂ ਰਸਮਾਂ ਤੱਕ ਤੂੰ ਸਾਡੇ ਨਾਲ ਰਹੇਂਗਾ ਤੇ ਬਾਅਦ 'ਚ ਆਪਣਾ ਦੇਖ ਲਈਂ। ਉਸਦੀ ਮਾਂ ਨੇ ਵੀ ਨਿਸ਼ਾ ਨੂੰ ਅਪਣਾਉਣ ਤੋਂ ਸਾਫ਼ ਇਨਕਾਰ ਕਰ ਦਿੱਤਾ ਤੇ ਪਤੀ ਦੀ ਹਾਂ 'ਚ ਹਾਂ ਮਿਲਾਈ। ਸਾਰੀਆਂ ਰਸਮਾਂ ਨਾਲ ਕੁਝ ਦਿਨਾਂ ਬਾਅਦ ਦੋਹਾਂ ਭਰਾਵਾਂ ਦਾ ਵਿਆਹ ਕਰ ਦਿੱਤਾ ਗਿਆ। ਨਿਸ਼ਾ ਦੇ ਪਾਪਾ ਨੇ ਹੱਥ ਜੋੜ ਕੇ ਰਾਜਨ ਦੇ ਪਾਪਾ ਨੂੰ ਬੇਨਤੀ ਕੀਤੀ, ਮੇਰੀ ਧੀ ਬੜੀ ਸੰਸਕਾਰੀ ਹੈ, ਕਦੇ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦੇਵੇਗੀ। ਠੀਕ ਹੈ, ਕਹਿ ਕੇ ਰਾਮ ਦੇ ਪਾਪਾ ਚਲੇ ਗਏ। ਘਰੇ ਬਹੁਤ ਸਾਰੇ ਰਿਸ਼ਤੇਦਾਰ ਆਏ ਹੋਏ ਸਨ। ਬਹੁਤ ਤੇਜ਼ ਬਾਰਿਸ਼ ਹੋ ਰਹੀ ਸੀ। ਰਾਮ ਦੀ ਮਾਂ ਸਭ ਨੂੰ ਸ਼ਾਮ ਦੀ ਵਹੁਟੀ ਨਾਲ ਮਿਲਾ ਰਹੀ ਸੀ, ਪਰ ਨਿਸ਼ਾ ਨੂੰ ਮਾਮੂਲੀ ਜਿਹਾ, ਬਸ ਲੋਕਾਂ ਨੂੰ ਅਜੀਬ ਨਾ ਲੱਗੇ। ਨਿਸ਼ਾ ਨੂੰ ਵਿਆਹ ਦੀ ਬਹੁਤ ਖੁਸ਼ੀ ਸੀ। ਉਸ ਨੂੰ ਪਤਾ ਸੀ ਕਿ ਵਿਆਹ ਕਿਹੜੇ ਹਾਲਾਤ 'ਚ ਹੋਇਆ ਹੈ, ਉਸ ਨੂੰ ਅਪਣਾਉਣ 'ਚ ਸਮਾਂ ਲੱਗੇਗਾ ਸਭ ਨੂੰ।
ਬਾਰਿਸ਼ ਅਗਲੇ ਦਿਨ ਵੀ ਨਹੀਂ ਰੁਕੀ। ਸਵੇਰ ਦਾ ਨਾਸ਼ਤਾ ਬਣਾ ਕੇ ਹਲਵਾਈ ਪੈਂਦੇ ਮੀਂਹ 'ਚ ਹੀ ਨਿਕਲ ਗਏ। ਰਿਸ਼ਤੇਦਾਰ ਵੀ ਜਾਣ ਲਈ ਤਿਆਰ ਸਨ, ਪਰ ਰੁਕਣ ਲਈ ਵੇਟ ਕਰ ਰਹੇ ਸਨ। ਕੁਝ ਸਮੇਂ ਬਾਅਦ ਫੋਨ ਆਇਆ ਕਿ ਹਲਵਾਈਆਂ ਦੀ ਗੱਡੀ ਮੀਂਹ ਜ਼ਿਆਦਾ ਹੋਣ ਕਾਰਨ ਫਿਸਲ ਗਈ ਹੈ ਤੇ ਸਭ ਨੂੰ ਗੰਭੀਰ ਚੋਟਾਂ ਆਈਆਂ ਹਨ। ਇਹ ਸੁਣ ਕੇ ਸਭ ਰਿਸ਼ਤੇਦਾਰਾਂ ਨੇ ਨਾ ਜਾਣ ਦਾ ਫੈਸਲਾ ਕੀਤਾ। ਹੁਣ ਢਿੱਡ ਤੇ ਸਭ ਦੇ ਨਾਲ ਹੀ ਸੀ। ਰਾਮ ਦੀ ਮਾਂ ਰਸੋਈ 'ਚ ਗਈ। ਉਸਨੇ ਰਾਮ ਦੇ ਪਾਪਾ ਨੂੰ ਕਿਹਾ, ਜੀ ਰੋਟੀ ਦਾ ਕਿਵੇਂ ਕਰੀਏ? ਕੰਮ ਵਾਲੀ ਕੰਮ ਕਰੇ ਜਾਂ ਰੋਟੀ ਬਣਾਵੇ? ਸਾਰੇ ਬੈਠ ਕੇ ਖਾਣ ਵਾਲੇ ਹਨ। ਬੜੀ ਮੁਸ਼ਕਲ ਵਿੱਚ ਪੈ ਗਏ ਜੀ ਆਪਾਂ। ਕੁਝ ਕਰ ਲੈ। ਮੈਂ ਕੀ ਕਰਾਂ, ਸਭ ਕੁਝ ਤਾਂ ਹੈ, ਬਣਾ ਲੈ ਕੁਝ। ਮੀਂਹ ਰੁਕਣ 'ਤੇ ਸਭ ਨੇ ਚਲੇ ਜਾਣਾ। ਉਸਨੇ ਜਲਦੀ ਨਾਲ ਢੇਰ ਸਾਰਾ ਆਟਾ ਗੁੰਨ੍ਹ ਕੇ ਫੁਲਕੇ ਲਾਉਣੇ ਸ਼ੁਰੂ ਕੀਤੇ। ਉਸ ਦੀ ਇੱਕ ਭੈਣ ਵੀ ਉਸ ਨਾਲ ਮਦਦ ਕਰਨ ਲੱਗ ਗਈ। ਰੋਟੀ ਦੀ ਭੁੱਖ ਸਭ ਨੂੰ ਲੱਗੀ ਹੋਈ ਸੀ। ਵਿਚਾਰੀ ਰਾਮ ਦੀ ਮਾਂ ਦਾ ਬੁਰਾ ਹਾਲ ਹੋ ਗਿਆ। ਰਿਸ਼ਤੇਦਾਰ ਗੱਲਾਂ ਕਰਨ ਲੱਗੇ ਕਿ ਹਲਵਾਈ ਸਾਡੇ ਜਾਣ ਤੋਂ ਬਾਅਦ ਵੀ ਭੇਜੇ ਜਾ ਸਕਦੇ ਸਨ। ਇਹ ਦੇਖ ਕੇ ਨਿਸ਼ਾ ਨੇ ਆਪਣੀ ਅਟੈਚੀ 'ਚੋਂ ਇੱਕ ਆਮ ਜਿਹਾ ਸੂਟ ਕੱਢ ਕੇ ਪਾ ਲਿਆ ਅਤੇ ਰਸੋਈ 'ਚ ਚਲੀ ਗਈ। ਰਸੋਈ 'ਚ ਜਾ ਕੇ ਰੋਟੀ ਪਕਾਉਣ ਲੱਗੀ। ਇਹ ਦੇਖ ਕੇ ਰਾਮ ਦੀ ਮਾਂ ਨੂੰ ਥੋੜ੍ਹਾ ਸਕੂਨ ਮਿਲਿਆ। ਸ਼ਾਮ ਦੀ ਵਹੁਟੀ ਵੀ ਰਸੋਈ 'ਚ ਆਈ ਤੇ ਪਾਣੀ ਦਾ ਗਿਲਾਸ ਮੰਗਣ ਲੱਗੀ। ਸ਼ਾਮ ਦੀ ਮਾਸੀ ਨੇ ਕਿਹਾ ਕਿ ਨਵੀਆਂ ਨੂੰਹਾਂ ਨੂੰ ਚੌਂਕੇ ਚੜ੍ਹਾਉਣ ਦੀ ਰਸਮ ਕਰ ਲੈਂਦੇ ਹਾਂ, ਨਾਲੇ ਰਿਸ਼ਤੇਦਾਰ ਗੱਲਾਂ ਵੀ ਨਹੀਂ ਕਰਨਗੇ ਤੇ ਵੰਡ ਕੇ ਰੋਟੀ ਵੀ ਪੱਕ ਜਾਊ। ਤੂੰ ਬੈਠ ਕੇ ਆਰਾਮ ਕਰ। ਠੀਕ ਹੈ। ਰਾਮ ਦੀ ਮਾਂ ਨੂੰ ਵੀ ਇਹ ਨਸੀਹਤ ਠੀਕ ਲੱਗੀ। ਉਸਨੇ ਦੋਹਾਂ ਨੂੰਹਾਂ ਨੂੰ ਰਸੋਈ 'ਚ ਬੁਲਾ ਕੇ ਕਿਹਾ ਕਿ ਰਾਤ ਦੀ ਰੋਟੀ ਤੁਸੀਂ ਬਣਾਉਣੀ ਹੈ, ਨਾਲੇ ਚੌਂਕੇ ਚੜ੍ਹਾ ਦੇਵਾਂਗੇ ਤੁਹਾਨੂੰ। ਦੋਵੇਂ ਵੱਖ-ਵੱਖ ਰਸੋਈ 'ਚ ਰੋਟੀ ਬਣਾ ਲਵੋ, ਛੇਤੀ ਬਣ ਜਾਵੇਗੀ। ਦੋਵੇਂ ਇੱਕ-ਇੱਕ ਸਬਜ਼ੀ ਬਣਾ ਲੈਣਾ ਤੇ ਫੁਲਕੇ ਮੈਂ ਤੇ ਮਾਸੀ ਲਾਹ ਲਵਾਂਗੀਆਂ। ਦੋਵੇਂ ਨੂੰਹਾਂ ਨੇ ਹਾਮੀ ਭਰੀ ਤੇ ਰੋਟੀ ਬਣਾਉਣ ਲੱਗ ਗਈਆਂ। ਨਿਸ਼ਾ ਬਹੁਤ ਖੁਸ਼ ਸੀ ਕਿ ਪਹਿਲੀ ਰਸੋਈ 'ਚ ਇੰਨੇ ਸਾਰੇ ਰਿਸ਼ਤੇਦਾਰ ਉਸਦੇ ਹੱਥਾਂ ਦੀ ਰੋਟੀ ਖਾਣਗੇ। ਦੋਹਾਂ ਨੇ ਸਬਜ਼ੀ ਬਣਾਉਣੀ ਸ਼ੁਰੂ ਕਰ ਦਿੱਤੀ। ਕੁਝ ਸਮੇਂ ਬਾਅਦ ਸ਼ਾਮ ਦੀ ਮਾਂ ਨੂੰਹਾਂ ਨੂੰ ਦੇਖਣ ਲਈ ਆਈ। ਕੀ ਬਣਾ ਰਹੀ ਹੈ ਬੇਟਾ? ਉਸਨੇ ਸ਼ਾਮ ਦੀ ਵਹੁਟੀ ਨੂੰ ਪੁੱਛਿਆ। ਮੰਮੀ ਜੀ, ਸ਼ਾਹੀ ਪਨੀਰ ਬਣਾ ਰਹੀ ਹਾਂ, ਬਸ 10 ਮਿੰਟ ਹੋਰ ਤਿਆਰ ਹੋ ਗਿਆ। ਇਹ ਸੁਣ ਕੇ ਸ਼ਾਮ ਦੀ ਮਾਂ ਦੀ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ। ਜਿਉਂਦੇ ਰਹਿ ਬੇਟਾ, ਕਹਿ ਕੇ ਉਹ ਉੱਥੋਂ ਚਲੀ ਗਈ। ਫਿਰ ਉਹ ਨਿਸ਼ਾ ਕੋਲ ਗਈ ਤੇ ਪੁੱਛਿਆ, ਤੂੰ ਕੀ ਬਣਾ ਰਹੀ ਐਂ ਕੁੜੀਏ? ਮੰਮੀ ਜੀ, ਮੈਂ ਮਾਂਹ ਦੀ ਦਾਲ ਬਣਾ ਰਹੀ ਹਾਂ। ਮੰਮੀ ਕਹਿੰਦੇ ਸੀ ਕਿ ਸ਼ਗਨ ਹੁੰਦਾ ਹੈ। ਲੈ, ਮਾਂਹ ਦੀ ਦਾਲ ਕੌਣ ਖਾਵੇਗਾ? ਤੈਨੂੰ ਪਨੀਰ ਦੀ ਕੋਈ ਸਬਜ਼ੀ ਨਹੀਂ ਸੀ ਬਣਾਉਣੀ ਆਉਂਦੀ? ਆਪਣੀ ਦਰਾਣੀ ਤੋਂ ਸਿੱਖ ਆਏ ਰਿਸ਼ਤੇਦਾਰਾਂ ਲਈ ਕੀ ਬਣਾਈਦਾ ਏ। ਅਗਲੀ ਸ਼ਾਹੀ ਪਨੀਰ ਬਣਾ ਰਹੀ ਐ, ਤੂੰ ਤੇ ਘਰੇ ਕਦੇ ਸਵਾਦ ਵੀ ਨਹੀਂ ਚੱਖਿਆ ਹੋਣਾ। ਚੱਲ ਜੋ ਵੀ ਬਣਾਇਆ ਹੈ ਛੇਤੀ ਕਰ, ਭੁੱਖ ਲੱਗੀ ਐ ਸਭ ਨੂੰ। ਮੈਂ ਫੁਲਕੇ ਬਣਾਉਣ ਜਾ ਰਹੀ ਆਂ।
ਸਾਰੇ ਰੋਟੀ ਲਈ ਬੈਠ ਗਏ। ਨਿਸ਼ਾ ਨੇ ਸਭ ਨੂੰ ਦਾਲ ਪਰੋਸੀ। ਸ਼ਾਮ ਦੀ ਵਹੁਟੀ ਨੇ ਵੀ ਪਨੀਰ ਪਰੋਸਿਆ। ਹਜੇ 10 ਬੰਦਿਆਂ ਨੇ ਵੀ ਰੋਟੀ ਨਹੀਂ ਖਾਧੀ ਸੀ। ਸ਼ਾਮ ਦੀ ਮਾਂ ਨੇ ਸ਼ਾਮ ਦੀ ਵਹੁਟੀ ਨੂੰ ਹੋਰ ਪਨੀਰ ਲਿਆਉਣ ਲਈ ਕਿਹਾ। "ਬਸ ਮੰਮੀ ਜੀ, ਹੁਣ ਖ਼ਤਮ ਹੋ ਗਿਆ। ਮੈਂ ਜ਼ਿਆਦਾ ਨਹੀਂ ਬਣਾਇਆ ਸੀ। ਤੁਸੀਂ ਕਿਹਾ ਸੀ ਨਾ ਸ਼ਗਨ ਕਰਨਾ ਏ ਤੇ ਮੰਮਾ ਨੇ ਕਿਹਾ ਸੀ ਬਸ ਲਿਮਟਿਡ ਜਿਹਾ ਬਣਾਈਂ।" ਇਹ ਸੁਣ ਕੇ ਸ਼ਾਮ ਦੀ ਮਾਂ ਨੂੰ ਸਭ ਸਾਹਮਣੇ ਸ਼ਰਮਿੰਦਾ ਹੋਣਾ ਪਿਆ। "ਫੇਰ ਤਾਂ ਦਾਲ ਵੀ ਨਹੀਂ ਹੋਣੀ," ਰਿਸ਼ਤੇਦਾਰਾਂ 'ਚੋਂ ਕੁਝ ਜ਼ਨਾਨੀਆਂ ਨੇ ਮਖੌਲ ਉਡਾਇਆ। ਰਾਮ ਦੇ ਪਾਪਾ ਨੂੰ ਬਹੁਤ ਸ਼ਰਮਿੰਦਗੀ ਮਹਿਸੂਸ ਹੋਈ। ਉਹ ਉੱਠ ਕੇ ਜਾ ਹੀ ਰਿਹਾ ਸੀ ਕਿ ਨਿਸ਼ਾ ਨੇ ਕਿਹਾ, "ਪਾਪਾ ਰੁਕੋ, ਮੈਂ ਰੋਟੀ ਸਭ ਲਈ ਬਣਾਈ ਹੈ। ਦਾਲ ਧਰ ਕੇ ਚਾਵਲ ਵੀ ਚੜ੍ਹਾ ਦਿੱਤੇ ਸਨ ਤੇ ਚਾਵਲ ਧਰ ਕੇ ਖੀਰ ਵੀ ਧਰ ਦਿੱਤੀ ਸੀ। ਸਭ ਤਿਆਰ ਹੈ। ਪਾਪਾ, ਰੋਟੀ ਖਾ ਕੇ ਜਾਣਾ ਪਲੀਜ਼।" ਇਹ ਸੁਣ ਕੇ ਸਾਰੇ ਰਿਸ਼ਤੇਦਾਰ ਵਾਹ-ਵਾਹ ਕਰਨ ਲੱਗੇ। ਸਭ ਨੇ ਰੱਜ ਕੇ ਖਾਧਾ ਤੇ ਸੌਣ ਲਈ ਚਲੇ ਗਏ। ਰਾਮ ਦੇ ਪਾਪਾ ਨੇ ਦੋਵੇਂ ਪੁੱਤਾਂ ਤੇ ਨੂੰਹਾਂ ਨੂੰ ਕਮਰੇ 'ਚ ਬੁਲਾ ਕੇ ਸ਼ਗਨ ਪਾਇਆ ਤੇ ਰਾਮ ਦੀ ਪਸੰਦ ਨਿਸ਼ਾ 'ਤੇ ਮਾਣ ਜਤਾਇਆ। ਨਿਸ਼ਾ ਦੀ ਸੱਸ ਨੇ ਵੀ ਆਪਣੇ ਬੋਲ ਕੁਬੋਲ 'ਤੇ ਪਛਤਾਵਾ ਕੀਤਾ ਤੇ ਨਿਸ਼ਾ ਨੂੰ ਦਿਲ ਤੋਂ ਅਪਣਾ ਲਿਆ। ਇਸ ਤਰ੍ਹਾਂ ਰਾਮ ਦੀ ਮਰਜ਼ੀ ਦੀ ਨਿਸ਼ਾ ਸਭ ਦੀ ਮਰਜ਼ੀ ਬਣ ਗਈ। ਕਹਾਣੀ ਪਸੰਦ ਆਈ ਤੇ ਕਮੈਂਟ 'ਚ ਜ਼ਰੂਰ ਦੱਸਣਾ ਜੀ। ਧੰਨਵਾਦ।